ਕਈਆਂ ਪੁਰਾਣੇ ਸਮੇਂ 'ਚ ਹੁੰਦਾ ਸੀ ਨਾ, ਲੋਕੀ ਅੰਦਰ ਬਾਹਰ ਨਾ ਗੰਢ ਦੇ ਕੇ ਰੱਖ ਦਿੰਦੇ ਸੀ ਪੁਰਾਣੇ ਬਜ਼ੁਰਗ, ਤੇ ਅੱਜ ਕੱਲ੍ਹ ਪਰਸ ਦੀ ਨੁੱਕਰੇ ਬੰਦਾ ਨੋਟ ਰੱਖ ਕੇ ਰੱਖਦਾ ਵੀ ਲੋੜ ਪੈਣ ਤੇ ਕੰਮ ਆਊਗਾ। ਉਹ ਜਦੋਂ ਮਰਦਾ ਨਾ, ਨਿਆਣੇ ਸਭ ਤੋਂ ਪਹਿਲਾਂ ਉਹੀ ਕੱਢਦੇ ਵੀ ਪਾਪਾ ਜੀ ਛੁਹਾਰਿਆਂ ਵਾਸਤੇ ਛੱਡ ਗਏ ਆ, ਵੀ ਇਹਦੇ ਮਖਾਣੇ ਲਿਆਉਣੇ ਆਪਾਂ। ਨੁੱਕਰ 'ਚ ਲੁਕੋ ਲੁਕੋ ਕੇ ਰੱਖਦਾ, ਕਦੀ ਕਿਤੇ ਲੁਕੋ ਲੁਕੋ ਕੇ ਰੱਖਦਾ। ਲਈ ਲੰਗੋਟੀ ਤੋਰ, ਨਾਲ ਜਾਣ ਦੇਣਾ ਅਗਲਿਆਂ ਕੋ। ਹੁਣ ਤਾਂ ਸੁਣ ਸੁਣਿਓ, ਸੋਨੇ ਦਾ ਕੜਾ ਪਾਇਆ ਹੋਊਗਾ, ਨਾਲ ਜਾਣ ਦੇਣਗੇ ਭਲਾ? ਉੱਚੀ ਬੋਲਿਓ। ਤੇ ਜੇ ਆਹ ਪਾਇਆ ਹੋਊ, ਅਗਲਿਆਂ ਲਾਹੁਣਾ ਹੀ ਨਹੀਂ, ਫਿਰ ਉਹ ਪਾਓ ਜਿਹੜਾ ਲਾਹੁਣਾ ਨਹੀਂ। ਸੋਨੇ ਦਾ ਤੇ ਨਾਲੇ ਰੋਂਦਿਆਂ ਰੋਂਦਿਆਂ ਲਾਹੁਣਾ। ਕਈ ਵਾਰੀ ਕੁੜੀ ਖਿੱਚੀ ਜਾਂਦੀ, ਪਾਪਾ ਜੀ ਹਾਏ, ਪਾਪਾ ਜੀ ਹਾਏ, ਇੰਨਾ ਤੰਗ ਕੜਾ। ਹੁੰਦਾ ਕਿ ਨਹੀਂ? ਗੁੱਸਾ ਨਾ ਮਨਾ ਲਿਓ ਹੁਣ। ਹੁੰਦਾ ਕਿ ਨਹੀਂ ਹੁੰਦਾ ਗੁਰੂ ਕੇ ਪਿਆਰਿਓ? ਤਾਂ ਹਜ਼ੂਰ ਬੜੇ ਤਰੀਕੇ ਨਾਲ ਸਮਝਾਉਂਦੇ ਨੇ, ਕਹਿੰਦੇ ਸਾਧੋ ਇਹ ਜਗ ਭਰਮ ਭੁਲਾਨਾ, ਇਹ ਜਗਤ ਭਰਮ ਵਿੱਚ ਪਿਆ, ਭਟਕਣਾ 'ਚ ਪਿਆ। ਰਾਮ ਨਾਮ ਕਾ ਸਿਮਰਨ ਛੋਡਿਆ, ਵਾਹਿਗੁਰੂ ਪਰਮੇਸ਼ਰ ਦਾ ਸਿਮਰਨ, ਰੱਬੀ ਗੁਣਾਂ ਦੀ ਪ੍ਰੈਕਟਿਸ, ਇਬਾਦਤ ਛੱਡ ਦਿੱਤੀ। ਮਾਇਆ ਹੱਥ ਬਿਕਾਨਾ, ਵਿਕਾਰਾਂ ਦੇ ਹੱਥੋਂ ਵਿਕ ਗਿਆ। ਮਾਤ ਮਾਤਾ ਪਿਤਾ ਭਾਈ ਭਰਾ ਸੁੱਤ ਪੁੱਤਰ ਬਨਤਾ ਇਸਤਰੀ ਤਾਂ ਕੇ ਰਸ ਲਪਟਾਨਾ। ਰਸ ਮੀਨਿੰਗ ਮੋਹ। ਤੂੰ ਇਹਨਾਂ ਦੇ ਮੋਹ 'ਚ ਇੰਨਾ ਫਸ ਗਿਆ, ਇਹਨਾਂ ਨੂੰ ਪਾਲਣ ਲਈ ਬੇਈਮਾਨੀਆਂ, ਠੱਗੀਆਂ, ਰਿਸ਼ਵਤਾਂ, ਪਤਾ। ਅੱਛਾ, ਬੱਚੇ ਪਾਲਣੇ ਮਾੜੀ ਗੱਲ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਦੇ ਆਪਣੇ ਘਰ ਵੀ ਉਹਨਾਂ ਦਾ ਸਾਹਿਬਜ਼ਾਦਾ ਗੁਰੂ ਗੋਬਿੰਦ ਰਾਏ ਜੀ, ਉਹਨਾਂ ਦੀ ਸੁਪਤਨੀ ਹੈ, ਉਹਨਾਂ ਦਾ ਪਰਿਵਾਰ ਹੈ। ਪਰਿਵਾਰ ਗੁਰੂ ਸਾਹਿਬ ਤੇ ਖੁਦ ਪਰਿਵਾਰ ਵਾਲੇ ਸੀ, ਉਹ ਕਿਉਂ ਕਹਿਣਗੇ ਪਰਿਵਾਰ ਨਾ ਪਾਲੋ ਬਈ? ਪਰ ਮਹਾਰਾਜ ਕਹਿੰਦੇ ਰਸ ਵਿੱਚ ਨਾ ਪਈ। ਰਸ ਸਮਝਦੇ ਹੋ? ਮੋਹ। ਮੋਹ 'ਚ ਪਿਆ ਬੰਦਾ ਸਕਿਆਂ ਭਰਾਵਾਂ ਨਾਲ ਵੀ ਠੱਗੀ ਮਾਰ ਕੇ ਬੱਚੇ ਪਾਲਦਾ, ਬੇਈਮਾਨੀਆਂ ਕਰਦਾ। ਸਵੇਰੇ ਉੱਠ ਕੇ ਸਵੇਰੇ ਧਾੜਵੀ ਬਣ ਕੇ ਘਰੋਂ ਨਿਕਲਦਾ ਵੀ ਸ਼ਾਮਾਂ ਨੂੰ ਕੁਝ ਨਾ ਕੁਝ ਲੁੱਟ ਕੇ ਲੈ ਕੇ ਆਉਣਾ, ਕੁਝ ਨਾ ਕੁਝ ਲੈ ਕੇ, ਸਹੀ ਲੈ ਕੇ ਆਓ, ਤੁਹਾਨੂੰ ਕੋਈ ਰੋਕੂਗਾ ਨਹੀਂ। ਮਾਤ ਪਿਤਾ ਭਾਈ ਸੁੱਤ ਬਨਤਾ ਤਾਂ ਕੇ ਰਸ ਲਪਟਾਨਾ। ਧਨ ਜੋਬਨ ਇਹ ਨਸ਼ੇ ਨੇ ਸਾਰੇ। ਪੈਸੇ ਦਾ ਵੀ ਨਸ਼ੇ ਹੁੰਦਾ ਨਾ, ਕਿਉਂ ਸਾਧ ਸੰਗਤ ਜੀ? ਪੈਸਾ ਵੀ ਇੱਕ ਨਸ਼ਾ ਵਾ। ਜਿਵੇਂ ਬੰਦੇ ਨੇ ਰਾਤ ਨਸ਼ਾ ਪੀਤਾ, ਸਵੇਰੇ ਲੈਂਦਾ, ਪਰ ਜਿਹੜਾ ਜਿਹੜਾ ਜਾਇਦਾਦ ਦਾ ਨਸ਼ਾ ਨਾ, ਇਹ ਬੜਾ ਖਤਰਨਾਕ ਆ, ਕਤਲ ਕਰਵਾ ਦਿੰਦਾ। ਧਨ ਜੋਬਨ, ਜਵਾਨੀ ਦਾ ਵੀ ਇੱਕ ਨਸ਼ਾ ਵਾ। ਜਿਹੜੇ ਬਾਜ਼ਾਰ ਵਿੱਚੋਂ ਦੋ ਟਰੱਕ ਭਰੇ ਲੰਘ ਜਾਂਦੇ ਨੇ, ਜਵਾਨੀ 'ਚ ਇਕੱਲੇ ਬੰਦਾ ਲੰਘਣਾ ਔਖਾ ਹੁੰਦਾ। ਤੁਸੀਂ ਵੇਖਿਆ ਮੋਟਰਸਾਈਕਲ ਸਾਰਿਆਂ ਕੋਲ ਹੁੰਦੇ, ਪਰ ਕਈ ਵਾਰੀ ਤੁਸੀਂ ਜਵਾਨੀ 'ਚ ਵੇਖਿਆ ਕਈ ਪਰਿਵਾਰਾਂ ਦੇ ਬੜੇ ਸੰਸਕਾਰੀ ਬੱਚੇ ਹੁੰਦੇ, ਉਹ ਮੋਟਰਸਾਈਕਲ ਚਲਾਉਣਗੇ ਬੜੀ ਨਿਮਰਤਾ ਨਾਲ। ਤੇ ਤੁਸੀਂ ਵੇਖੋ ਕਈ ਐਂ ਗੋਡੇ ਬਾਹਰ ਕੱਢ ਕੇ ਥੋੜ੍ਹਾ ਜਿਹਾ ਜਿਵੇਂ ਕੰਪੈਨ ਦੇ ਨਹੀਂ ਉਹ ਬਲੇਡ ਬਾਹਰ ਕੱਢੇ ਹੁੰਦੇ, ਉਹ ਜਦੋਂ ਅੱਗਿਓਂ ਤੇਜ਼ ਆਉਂਦਾ ਅਗਲਾ ਗੋਡਾ ਲਾਹ ਕੇ ਲੈ ਜਾਂਦਾ। ਫਿਰ ਹੌਸਪੀਟਲਾਂ ਵਾਲਿਆਂ ਕੋਲ ਤੇ ਇੰਨਾ ਟਾਈਮ ਵੀ ਹੈ ਨਹੀਂ, ਕਈ ਡਾਕਟਰ ਤੇ ਪੱਗ ਵੀ ਨਹੀਂ ਬੰਨ੍ਹਦੇ। ਅਮਨਦੀਪ ਹੌਸਪੀਟਲ ਚੱਲ ਜਾਓ ਨਾ, ਉਹ ਡਾਕਟਰ ਦੇ ਕੋਲ ਵਕਤ ਹੀ ਨਹੀਂ ਪੱਗ ਬੰਨ੍ਹਣ ਦਾ। ਉਹ ਇੱਕ ਦੇ ਗੋਡੇ ਸੀ ਕੇ ਹਟਦਾ, ਦੂਜਾ ਆ ਜਾਂਦਾ, ਦੂਜਾ ਸੀ ਕੇ ਹਟਦਾ, ਤੀਜਾ ਆ ਜਾਂਦਾ।
ਸਮਝ ਆਈ ਨੌਜਵਾਨ ਵੀਰੋ? ਮੇਰੀ ਹੱਥ ਜੋੜ ਕੇ ਵੀ ਘਰੋਂ ਗੱਡੀ ਤੁਰਨੀ ਹੈ, ਪਹਿਲਾਂ ਸੇਫਟੀ ਬੈਲਟ ਲਾਓ, ਆਪਣੇ ਬੱਚਿਆਂ ਨੂੰ ਕਹਿ ਕੇ ਤੋਰੋ, ਕੰਟਰੋਲ ਨਾਲ ਸਾਧਨ ਚਲਾਓ। ਉਹ ਪੁਰਾਣਾ ਜ਼ਮਾਨਾ ਹੋਰ ਸੀ, ਹੁਣ ਤਾਂ ਮੌਤ ਨੱਚਦੀ ਹੈ ਸੜਕਾਂ ਦੇ ਉੱਤੇ, ਮੌਤ। ਬਹੁਤ ਸੰਜਮ ਨਾਲ। ਕੋਈ ਸੇਫਟੀ ਬੈਲਟ ਲਾਉਣ ਵੀ ਲੱਗੇ, ਦੂਜਾ ਕਹੂਗਾ ਰਹਿਣ ਦਿਓ ਭਾਈ ਸਾਹਿਬ ਜੀ, ਮੇਰਾ ਤੇ ਮਾਮਾ ਇੱਥੇ ਐਸਐਚਓ ਲੱਗਾ। ਵੀ ਤੇਰਾ ਮਾਮੇ ਦਾ ਮੱਥਾ ਥੋੜ੍ਹਾ ਪੱਟਣਾ, ਮੱਥਾ ਤੇ ਸਾਡਾ ਪੱਟਣਾ ਜਦੋਂ ਗੱਡੀ ਵੱਜੀ। ਸਾਡੇ ਸਮਝਦੇ ਵੀ ਸ਼ਾਇਦ ਪੁਲਿਸ ਵਾਲਿਆਂ ਵਾਸਤੇ ਸੇਫਟੀ ਬੈਲਟ ਲੱਗੀ ਹੈ। ਸੇਫਟੀ ਬੈਲਟ ਤੁਹਾਨੂੰ ਬਚਾਉਂਦੀ ਹੈ। ਆ ਗੱਡੀ ਦਾ ਐਕਸੀਡੈਂਟ ਹੋਇਆ, ਪੰਜਾਂ ਨੇ ਸੇਫਟੀ ਬੈਲਟ ਲਾਈ ਸੀ, ਗੱਡੀ ਡੈਮੇਜ ਹੋ ਗਈ, ਬੰਦੇ ਬਚ ਗਏ। ਸੋਚ ਸਮਝ ਕੇ ਲਾਈ ਹੈ ਨਾ। ਅਸੀਂ ਸ਼ਾਨ ਸਮਝਣ ਲੱਗ ਪੈਂਦੇ ਵੀ ਮੇਰੇ ਤੇ ਮਤਲਬ ਮੇਰੀ ਤੇ ਬੜੀ ਚਾਹੁੰਦੇ। ਇੱਕ ਮੈਨੂੰ ਵੀਰ ਆਂਦਾ ਜੀ ਤੁਸੀਂ ਇਹ ਗੱਲਾਂ ਗੁਰਦੁਆਰੇ ਕਿਉਂ ਕਰਦੇ ਹੋ? ਮੈਂ ਕਿਹਾ ਭੋਗ ਵੀ ਤੇ ਗੁਰਦੁਆਰੇ ਪੈਣਾ, ਅਸੀਂ ਆਨੇ ਭੋਗ ਨਾ ਪੈਣ ਜਵਾਨੀਆਂ ਦੇ, ਮੈਂ ਕਿਹਾ ਤਾਂ ਕਰਦੇ ਹਾਂ। ਹੁਣ ਪਤਾ ਨਹੀਂ ਤੁਸੀਂ ਮੈਨੂੰ ਦੁਬਾਰਾ ਬੁਲਾਉਣਾ ਕਿ ਨਹੀਂ ਬੁਲਾਉਣਾ, ਪਰ ਮੇਰੀ ਆਦਤ ਇਹੋ ਜਿਹੀਆਂ ਗੱਲਾਂ, ਮੈਂ ਸਿੱਧਾ ਕਹਿੰਦਾ ਵੀ ਮੈਂ ਚਾਹੁੰਦਾ ਕਿਸੇ ਨੌਜਵਾਨ ਦਾ ਕਿਸੇ ਮਾਂ ਬਾਪ ਦੇ ਹੁੰਦਿਆਂ ਭੋਗ ਨਾ ਪਵੇ।